ਹੜ੍ਹ ਨੇ ਜੀ ਬਹੁਤ ਜ਼ਿਆਦਾ ਨੁਕਸਾਨ ਕੀਤਾ ਜੀ। ਫਸਲਾਂ ਦਾ ਤਾਂ ਨੁਕਸਾਨ ਹੋਇਆ ਹੀ ਹੋਇਆ, ਨਾਲ ਕਈਆਂ ਮਤਲਬ ਕਿ ਘਰਾਂ ਦਾ ਵੀ ਨੁਕਸਾਨ ਹੋਇਆ ਜੀ। ਬਹੁਤ ਜ਼ਿਆਦਾ ਨੁਕਸਾਨ ਕੀਤਾ ਹੜ੍ਹ ਨੇ। ਵੇਖੋ, ਐਜੂਕੇਟ ਪ੍ਰੋਜੈਕਟ ਵਾਲਿਆਂ ਨੇ ਵੀ ਬਹੁਤ ਜ਼ਿਆਦਾ ਸੇਵਾ ਕੀਤੀ ਹੈ। ਜਦੋਂ ਤੋਂ ਹੜ੍ਹ ਆਏ ਉਦੋਂ ਤੋਂ ਲੈ ਕੇ ਹੁਣ ਤੱਕ, ਮਤਲਬ ਕਿ ਜਿਨ ਜੋ ਵੀ ਕਿਸੇ ਦਾ ਨੁਕਸਾਨ ਹੋਇਆ ਸਾਰਾ ਉਹਨਾਂ ਨੇ ਮਤਲਬ ਕਿ ਬਹੁਤ ਵਧੀਆ ਸੇਵਾ ਕੀਤੀ ਹੈ। ਨਾਲ ਕਿਸਾਨਾਂ ਦੀ ਵੀ ਪੰਜ ਹਜ਼ਾਰ ਕਿੱਲੇ ਦੇ ਹਿਸਾਬ ਦੇ ਨਾਲ ਜੋ ਕਿ ਖਾਦ ਬੀਜ ਵਾਸਤੇ ਨਾਲ ਉਹ ਵੀ ਸਾਨੂੰ ਜਿਹੜੇ ਚੈੱਕ ਦਿੱਤੇ ਗਏ ਜੀ।
ਹਾਲਾਤ ਹੁਣ ਤੇ ਠੀਕ ਆ, ਹੜ੍ਹਾਂ ਨਾਲ ਨੁਕਸਾਨ ਹੋ ਗਿਆ ਜ਼ਿਆਦਾ। ਜ਼ਿਮੀਂਦਾਰਾਂ ਦੀ ਜਿਹੜੀ ਹਾਲਤ ਆ ਨਾ, ਉਹ ਆਰਥਿਕ ਤੌਰ ਤੇ ਤਰਸਯੋਗ ਹੋ ਗਈ। ਜਿੱਥੇ ਖੇਤ ਗਏ ਉੱਥੇ ਪਸ਼ੂ ਡੰਗਰ, ਘਰਾਂ ਦੇ ਹੋਰ ਸਮਾਨ, ਜਦੋਂ ਘਰਾਂ 'ਚ ਪਾਣੀ ਵੜ ਗਿਆ, ਹੁਣ ਬਿਸਤਰੇ ਮੰਜਿਆਂ ਤੱਕ ਲੋਕਾਂ ਦਾ ਸਮਾਨ ਰੁੜ ਗਿਆ, ਤੇ ਜਦੋਂ ਨਵੇਂ ਸਿਰਿਓਂ ਵਸੇਬਾ ਕਰਨਾ ਪੈਂਦਾ ਉਦੋਂ ਮੁਸ਼ਕਲਾਂ ਤੇ ਆਉਂਦੀਆਂ ਹੀ ਆ।
ਮਦਦ ਜੀ ਪਸ਼ੂਆਂ ਤੋਂ ਲੈ ਕੇ ਜਿਹੜਾ ਨਾ ਪੂਰਾ ਸਾਡਾ ਮਤਲਬ ਜਿਵੇਂ ਫੀਡ ਵਗੈਰਾ ਤੇ ਅਚਾਰ ਤੇ ਹੋਰ ਵੀ ਜਿਹੜੀ ਪਸ਼ੂਆਂ ਦੇ ਵਰਤੋਂ ਆਉਣ ਵਾਲੀ ਚੀਜ਼ ਵਾ, ਉਹ ਸਾਨੂੰ ਦਿੱਤੀ ਗਈ ਆ। ਤੇ ਜਿਹੜੀ ਬਾਕੀ ਆ ਵੀ ਘਰ ਵਾਸਤੇ ਖਾਣ ਵਾਸਤੇ ਸੌਦਾ ਪੱਤਾ ਵੀ ਦਿੱਤਾ ਗਿਆ ਵਾ। ਤੇ ਸਾਡੀ ਇਹਨਾਂ ਪੰਜਾਬ ਪ੍ਰੋਜੈਕਟ ਵਾਲਿਆਂ ਬਹੁਤ ਮਦਦ ਕੀਤੀ ਹੈ ਲੋਕਾਂ ਦੀ।
ਇਹ ਜੀ ਜਦੋਂ ਤੋਂ ਹੜ੍ਹ ਆਇਆ ਤੇ ਤਕਰੀਬਨ ਉਦੋਂ ਤੋਂ ਹੀ ਪਸ਼ੂਆਂ ਵਾਸਤੇ ਜਿਸ ਤਰ੍ਹਾਂ ਅਚਾਰ ਦੇ ਪੈਕਟ ਆ ਵੱਡੇ, ਉਸ ਤੋਂ ਬਾਅਦ ਫੀਡ ਦੀ ਸੇਵਾ ਲਗਾਤਾਰ ਚੱਲਦੀ ਰਹੀ ਆ। ਪਾਣੀ ਦੇ ਦੌਰਾਨ ਹੀ ਜਦੋਂ ਹੜ੍ਹ ਵਗ ਰਿਹਾ ਸੀ ਤੇ ਕਿਸ਼ਤੀਆਂ ਦੇ ਵਿੱਚ ਜਿਹੜੇ ਲੋਕ ਦਰਿਆ ਵਾਲੇ ਏਰੀਏ ਦੇ ਵਿੱਚ ਵੀ ਫਸੇ ਸੀ, ਉਹਨਾਂ ਤੱਕ ਵੀ ਪਹੁੰਚਾਇਆ ਗਿਆ ਕਿ ਅਚਾਰ ਔਰ ਨਾਲ ਫੀਡ ਦੀ ਸੇਵਾ ਪਹੁੰਚਾਈ ਗਈ ਆ। ਉਸ ਤੋਂ ਇਲਾਵਾ ਬਾਅਦ ਦੇ ਵਿੱਚ ਤੂੜੀ ਦੀ ਸੇਵਾ ਤੇ ਹਰੇ ਅਚਾਰ ਦੀ ਸੇਵਾ ਕਾਫੀ ਲੰਬੇ ਸਮੇਂ ਤੱਕ ਚੱਲਦੀ ਰਹੀ ਆ ਪਾਣੀ ਉਤਰਨ ਤੋਂ ਬਾਅਦ ਚ ਵੀ। ਤੇ ਜਿਹੜਾ ਉਹ ਤਰਾਸਦੀ ਸੀ ਇੱਕ ਹੜ੍ਹ ਦੀ, ਉਹਦੇ ਵਿੱਚ ਸਾਨੂੰ ਬਹੁਤ ਸਹਿਯੋਗ ਦਿੱਤਾ ਤੇ ਜਿਹੜਾ ਉਸ ਤਰਾਸਦੀ ਨਾਲ ਨਜਿੱਠਿਆ ਗਿਆ।
ਹਾਲਾਤ ਬਹੁਤ ਖਰਾਬ ਹੋ ਚੁੱਕੇ ਸਨ। ਇੱਥੇ ਐਜੂਕੇਟਡ ਵਾਲੇ ਆਏ, ਉਹਨਾਂ ਨੇ ਸਾਡੀ ਬਹੁਤ ਜ਼ਿਆਦਾ ਬੇਹੱਦ ਸੇਵਾ ਕੀਤੀ, ਜਿਹਦੇ ਵਿੱਚ ਰਾਸ਼ਨ ਪਾਣੀ ਹਰ ਚੀਜ਼ ਬੇੜੀਆਂ ਤੇ ਅੰਦਰ ਜਾ ਜਾ ਕੇ ਬਹੁਤ ਵਧੀਆ ਤਰੀਕੇ ਨਾਲ ਘਰ ਘਰ ਪਹੁੰਚਾਇਆ ਔਰ ਸੇਵਾ ਕੀਤੀ।